ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਮੰਡੀਆਂ ਦਾ, ਕਿਵੇਂ ਇਹ ਸੈਂਟਰ ਸਰਕਾਰ ਮੰਡੀ ਸਿਸਟਮ ਆਪਣਾ ਫੇਲ ਕਰਨ ਕਿੰਨੀ ਲੱਗੀ ਹੋਈ ਹੈ। ਇਹਨਾਂ ਨੇ ਪਿਛਲੇ ਸਾਲ ਦੀ ਜਿਹੜੀ ਆਪਣੀ ਝੋਨੇ ਦੀ ਕਹਿ ਲਓ ਸ਼ੈਲਰ 'ਚ ਲਵਾਏ ਸੀਗੇ, ਉਹਦੇ ਚੌਲ ਅਜੇ ਤੱਕ ਨਹੀਂ ਇਹਨਾਂ ਨੇ ਚੱਕੇ, ਜਿਸ ਕਾਰਨ ਸ਼ੈਲਰ ਸਾਰੇ ਫੁੱਲ ਪਏ ਨੇ ਤੇ ਦੋ ਸਾਲ ਦਾ ਵੀ ਮਾਲ ਪਿਆ, ਜਿਹਦੇ ਕਰਕੇ ਉਹ ਖਰਾਬ ਹੋਣ ਦਾ ਡਰ ਹੈ। ਸ਼ੈਲਰਾਂ ਵਾਲੇ ਬਹੁਤ ਬੁਰੀ ਤਰ੍ਹਾਂ ਡਰੇ ਹੋਏ ਨੇ, ਉਹਨਾਂ ਨੇ ਕੋਈ ਵੀ ਮਾਲ ਹੋਰ ਨਹੀਂ ਖਰੀਦਣਾ। ਤੇ ਜਿੱਥੇ ਆਉਣ ਵਾਲੇ ਸਮੇਂ 'ਚ ਖਰੀਦਦਾਰੀ ਦੀ ਸਲਾਹ ਹੈ, ਪਿਛਲੀ ਵਾਰ ਅਠਾਰਾਂ ਪਰਸੈਂਟ ਮੋਇਸਚਰ ਨੂੰ ਵੀ ਜ਼ਿਮੀਂਦਾਰ ਬਹੁਤ ਰੌਲਾ ਪਾ ਰਹੇ ਸੀ ਵੀ ਇੰਨਾ ਨਮੀ ਇਹਦੇ ਤੋਂ ਘੱਟ ਆਉਂਦੀ ਨਹੀਂ, ਕਿਉਂਕਿ ਵਾਤਾਵਰਨ ਇਹੋ ਜਿਹਾ ਜਿੱਥੇ ਕਿ ਉੱਨੀ ਵੀਹ ਦੀ ਆਮ ਆਉਂਦੀ ਹੈ, ਬਹੁਤ ਜ਼ਿਆਦਾ ਸੁਕਾਉਣ 'ਤੇ ਵੀ ਨਹੀਂ ਆਉਂਦੀ, ਅਤੇ ਇਹਨਾਂ ਨੇ ਸਤਾਰਾਂ ਕਰਤੀ, ਪਲੱਸ ਜਿਹੜਾ ਮੰਡੀਆਂ ਦੇ ਵਿੱਚ ਝੋਨਾ ਵਿਛਾਉਣਾ ਮਨ੍ਹਾ ਕਰਤਾ, ਜਿਹਦੇ ਕਰਕੇ ਜ਼ਿਮੀਂਦਾਰਾਂ ਨੂੰ ਬਹੁਤ ਹੀ ਸੰਕਟ ਦਾ ਸਾਹਮਣਾ ਕਰਨਾ ਪਊ। ਹੁਣ ਠੀਕ ਹੈ, ਕਿਉਂਕਿ ਮਾਰਕੀਟ ਦੇ ਵਿੱਚ ਖਾਣ ਪੀਣ ਵਾਲੀ ਚੀਜ਼ ਸਾਫ਼ ਚਾਹੀਦੀ ਹੈ, ਪਰ ਇੰਨੀ ਵੀ ਕੜਾਈ ਨਹੀਂ ਚਾਹੀਦੀ ਵੀ ਤਾਂ ਕਿ ਜਮਾਂ ਹੀ ਸੰਘੀ ਘੁੱਟ ਦੋ ਜ਼ਿਮੀਂਦਾਰਾਂ ਦੀ। ਇਹ ਇਸ ਕਰਕੇ ਕਰਿਆ ਜਾ ਰਿਹਾ ਵੀ ਮੰਡੀ ਸਿਸਟਮ ਫੇਲ ਹੋਵੇ, ਫਿਰ ਅੰਬਾਨੀ ਅਡਾਨੀ ਖਰੀਦਦਾਰੀ ਕਰਨ, ਖਰੀਦਦਾਰੀ ਕਰਕੇ ਫੂਡ ਗ੍ਰੇਨ ਨੂੰ ਜਿਹੜਾ ਕੰਟਰੋਲ ਕਰ ਲਿਆ ਜਾਵੇ। ਜਿਹਦੇ ਕੋਲ ਅਨਾਜ ਦਾ ਕੰਟਰੋਲ ਹੋ ਗਿਆ, ਉਹ ਸਾਰੀ ਹੀ ਜਿਹੜੀ ਪ੍ਰਿਥਵੀ ਦਾ ਕੰਟਰੋਲ ਕਹਿ ਲਓ ਮਾਸਟਰ ਹੋ ਜਾਊਗਾ, ਇੱਕ ਤਰ੍ਹਾਂ ਨਾਲ ਰੂਲਰ ਹੋ ਜਾਊਗਾ। ਇਸ ਕਰਕੇ ਇਹ ਸਾਰੀਆਂ ਜਿੰਨੀਆਂ ਸੰਸਥਾਵਾਂ ਨੇ, ਇਹ ਬੰਦਿਆਂ ਨੂੰ ਕੰਟਰੋਲ ਕਰਨ ਲਈ ਇਹ ਫੂਡ ਗ੍ਰੇਨਸ ਕੰਟਰੋਲ ਕਰਨ ਕਿੰਨੀ ਜਾ ਰਹੀਆਂ ਨੇ, ਜਿਹਦੇ ਕਰਕੇ ਪ੍ਰੋਬਲਮ ਆਊਗੀ। ਤੇ ਜਿਹੜੇ ਇਹ ਸਮਾਂ ਇੰਨਾ ਹਾਰਸ਼ ਸਮਾਂ ਹੋਣਾ ਹੈ, ਉਹਦੇ ਵਿੱਚ ਇਲੈਕਸ਼ਨਾਂ, ਪੰਚਾਇਤੀ ਇਲੈਕਸ਼ਨਾਂ ਡਿਕਲੇਅਰ ਕਰਨ ਪਿੱਛੇ ਇਹਨਾਂ ਦਾ ਕੀ ਮਕਸਦ ਹੈ? ਇਹਨਾਂ ਨੇ ਆਪਣੇ ਬੰਦੇ ਪਿੰਡਾਂ 'ਚ ਨੋਮੀਨੇਟ ਕਰਨੇ ਨੇ, ਜਿਹੜੇ ਪੰਚ ਸਰਪੰਚ ਇਹਨਾਂ ਨੇ ਆਪਦੇ ਬਣਾਉਣੇ ਨੇ, ਜਿਸ ਕਰਕੇ ਇਹ ਸਾਰਾ ਵਰਤਾਰਾ ਚੱਲ ਰਿਹਾ ਵੀ ਤਾਂ ਕਿ ਜਿਹੜੇ ਜ਼ਿਮੀਂਦਾਰ ਉਦੋਂ ਬਿਜ਼ੀ ਹੋਣਗੇ, ਉਹਨਾਂ ਨੂੰ ਓਨਾ ਵੇਲ ਨਹੀਂ ਹੋਣਾ ਵੀ ਜਾ ਕੇ ਕਿਸੇ ਦੇ ਅਗੇਂਸਟ ਇਲੈਕਸ਼ਨ ਲੜ ਸਕਣ ਜਾਂ ਭੱਜ ਨੱਠ ਕਰ ਸਕਣ। ਇਹ ਆਪਣੇ ਬੰਦਿਆਂ ਤੋਂ ਕਾਗਜ਼ ਭਰਵਾ ਕੇ ਉਹਨਾਂ ਨੂੰ ਜਿਤਵਾਉਣ ਕਿੰਨੀ ਜਾਣਗੇ ਅਤੇ ਕਹਿਣਗੇ ਪੰਚਾਇਤਾਂ 'ਤੇ ਵੀ ਆਪ ਦਾ ਕਬਜ਼ਾ, ਸਾਰੇ ਕਿਤੇ ਸਾਡੇ ਬੰਦੇ ਜਿੱਤ ਗਏ, ਵੀ ਸਾਨੂੰ ਲੋਕ ਪਸੰਦ ਕਰਦੇ ਨੇ। ਪਰ ਔਨ ਗਰਾਊਂਡ ਲੋਕਾਂ ਦੇ ਵਿੱਚ ਹੋਰ ਜਿਵੇਂ ਕਾਂਗਰਸ ਅਤੇ ਅਕਾਲੀਆਂ ਦੇ ਖਿਲਾਫ ਨਫ਼ਰਤ ਵਧੀ ਸੀ, ਇਹਨਾਂ ਖਿਲਾਫ ਹੋਰ ਜ਼ਿਆਦਾ ਵੱਧ ਰਹੀ ਹੈ, ਵੀ ਇਹਨਾਂ ਤੋਂ ਵੀ, ਕਾਂਗਰਸ ਅਤੇ ਅਕਾਲੀਆਂ ਤੋਂ ਵੀ ਵੱਧ ਨਫ਼ਰਤ ਵੱਧ ਰਹੀ ਹੈ। ਇਹਨਾਂ ਨੂੰ ਹੁਣੇ ਟਾਈਮਿੰਗ ਲਈ ਉਹ ਸਟੈਪਸ ਲੈ ਲੈਣੇ ਚਾਹੀਦੇ ਨੇ। ਜੇ ਇਹ ਲੇਟ ਕਰਦੇ ਰਹਿਣਗੇ ਤਾਂ ਹੋਰ ਹੋਰ ਭੰਬਲ ਭੂਸਾ ਪਊਗਾ, ਜਿਹਦੇ ਵਿੱਚ ਸਾਰੇ ਹੀ ਲੋਕੀ ਖੱਜਲ ਹੋਣਗੇ। ਆਪਾਂ ਸਾਰੇ ਜਿਹੜੇ ਜਿਹੜੇ ਇਹਨਾਂ ਤੱਕ ਅਪਰੋਚ ਕਰ ਸਕਦੇ ਨੇ, ਆਪਣੇ ਐਮ ਐਲ ਏ ਨੂੰ, ਆਪਣੇ ਜਿਹੜੇ ਐਡਮਿਨਿਸਟ੍ਰੇਟਰ ਨੇ ਉਹਨਾਂ ਨੂੰ ਇਹ ਗੱਲ ਪਹੁੰਚਾਈਏ ਵੀ ਇਹ ਇਸ ਜਿਹੜੀ ਸਥਿਤੀ ਦਾ ਕਿਵੇਂ ਇਹ ਸਾਹਮਣਾ ਕਰਨਗੇ ਜ਼ਿਮੀਂਦਾਰ, ਇਸ ਪ੍ਰਤੀ ਉਹਨਾਂ ਨੂੰ ਜਾਗਰਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।